ਤੋਂ Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ 8 ਮਾਰਚ ਅੰਤਰਰਾਸ਼ਟਰੀ ਔਰਤ ਦਿਵਸ ਵਜੋਂ ਸਾਰੇ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਇਸ ਦੀ ਮਹਾਨਤਾ ਇਹ ਹੈ ਕਿ ਵੈਸੇ ਤਾਂ ਔਰਤ ਤੇ ਮਰਦ ਕੁਦਰਤ ਦੇ ਤੌਰ ਤੇ ਉਹਨਾਂ ਨੂੰ ਕੋਈ ਉਸ ਕਿਸਮ ਦੀ ਉਹਨਾਂ 'ਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਹੋਈ, ਕੋਈ ਵਿਤਕਰਾ ਨਹੀਂ ਕੀਤਾ ਹੋਇਆ, ਪਰ ਅਸੀਂ ਸਮਾਜ ਦੇ ਤੌਰ ਤੇ ਬਾਇਓਲੋਜੀਕਲ ਜਿਹੜੇ ਡਿਫਰੈਂਸ ਹੈ, ਬਾਇਓਲੋਜੀਕਲ ਜਿਹੜਾ ਉਹਨਾਂ ਦਾ ਆਪਸ 'ਚ ਫਰਕ ਹੈਗਾ, ਉਹਦੇ ਨਾਲ ਸਮਾਜਿਕ ਵਿਤਕਰੇ ਦਾ ਕੋਈ ਆਧਾਰ ਨਹੀਂ ਉਹਦੇ ਨਾਲ ਬਣ ਜਾਂਦਾ, ਬਲਕਿ ਔਰਤ ਜਿਹੜੀ ਹੈ ਮਨੁੱਖ ਜਾਤੀ ਦੀ ਜਨਨੀ ਹੈ ਤੇ ਇਸ ਕਰਕੇ ਇਹਦਾ ਸਤਿਕਾਰ ਹੋਣਾ ਚਾਹੀਦਾ ਹੈ। ਤੇ ਜਦੋਂ ਅਸੀਂ ਦੇਖਦੇ ਹਾਂ ਕਿ ਭਾਰਤ ਦੇ ਵਿੱਚ ਇੱਕ ਪਾਸੇ ਤਾਂ ਔਰਤਾਂ ਨੂੰ ਦੇਵੀਆਂ ਬਣਾ ਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ, ਦੂਜੇ ਬੰਨੇ ਜਿੰਨੇ ਬਹੁਤ ਸਾਰੇ ਰਸਮੋ ਰਿਵਾਜ ਹੈ ਉਹ ਔਰਤ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਨਾਲ ਮਾਨਸਿਕ, ਸਰੀਰਕ, ਬੌਧਿਕ ਜਿਹੜਾ ਹੈ ਉਹਦੇ ਤੇ ਅਟੈਕ ਕਰਦੀ ਹੈ। ਤੇ ਪਿੱਛੇ ਅਸੀਂ ਕੁਝ ਸਮਾਂ ਕਈ ਅੱਜ ਤੋਂ 20-25 ਸਾਲ ਪਹਿਲਾਂ ਲਾਇਬ੍ਰੇਰੀ ਚੋਂ ਕੁਝ ਕਿਤਾਬਾਂ ਕਢਾਈਆਂ ਜਿਹੜੀਆਂ ਔਰਤਾਂ ਬਾਰੇ ਜਿਹੜੀਆਂ ਕੋਟੇਸ਼ਨਾਂ ਲਿਖੀਆਂ ਹੁੰਦੀਆਂ ਨੇ, ਉਹਨਾਂ ਨੂੰ ਪੜ੍ਹੀਏ। ਉਹਨਾਂ ਨੂੰ ਜਦੋਂ ਪੜ੍ਹਿਆ ਤਾਂ ਦੁਨੀਆ ਦੇ ਵੱਡੇ ਵੱਡੇ ਵਿਚਾਰਵਾਨ ਹੋਰ ਕਿਸੇ ਨਾ ਕਿਸੇ ਰੂਪ 'ਚ ਔਰਤ ਦੇ ਵਿਰੁੱਧ ਲਿਖਦੇ ਹੈ, ਕੋਟੇਸ਼ਨਾਂ ਨੇ ਉਹਨਾਂ ਦੀਆਂ ਜਾਂ ਉਹਨਾਂ ਨੂੰ ਪ੍ਰਚਾਰਿਆ ਗਿਆ ਜ਼ਿਆਦਾ। ਜਿਹੜੀ ਉਹਨਾਂ ਦੀ ਕੋਈ ਚੰਗੀ ਗੱਲ ਹੋਊ ਵਿੱਚ ਲਿਖੀ ਹੋਈ, ਹੋ ਸਕਦਾ ਉਹ ਨਾ ਪ੍ਰਚਾਰੀ ਗਈ ਹੋਵੇ, ਪਰ ਦੂਜੀਆਂ ਜ਼ਿਆਦਾ ਪ੍ਰਚਾਰੀਆਂ ਗਈਆਂ। ਕੁਝ ਕੁ ਚੰਦ ਕੋਟੇਸ਼ਨਾਂ ਸਾਨੂੰ ਲੱਭੀਆਂ ਜਿਨ੍ਹਾਂ ਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਕੋਟੇਸ਼ਨ ਹੈ ਜਿਹੜੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਵਾਲੀ ਲੱਭੀ। ਸੋ ਕਹਿਣ ਦਾ ਭਾਵ ਵੀ ਸਾਰੀ ਦੁਨੀਆ ਦੇ ਵਿੱਚ ਹੀ ਇਸ ਕਿਸਮ ਦਾ ਹੈ। ਤੇ ਭਾਰਤ ਦੇ ਵਿੱਚ ਤਾਂ ਮਨੂ ਸਮ੍ਰਿਤੀ ਜਿਹੜੀ ਹੈ ਉਹ ਜਿੱਥੇ ਬੰਦਿਆਂ ਦਾ ਦੱਸਦੀ ਹੈ ਵੀ ਕਿਸ ਦਾ ਕਿੱਥੋਂ ਜਨਮ ਹੋਇਆ, ਕਿਹੜੀ ਕਿਹੜੀ ਜਿਹੜਾ ਵਰਨ ਹੈ, ਚਾਰ ਵਰਨ, ਉਹਨਾਂ ਨੂੰ ਉਹਦੀ ਉਹਨੇ ਵਿਆਖਿਆ ਕੀਤੀ ਹੋਈ ਹੈ। ਔਰਤਾਂ ਬਾਰੇ ਕੋਈ ਵਿਆਖਿਆ ਹੀ ਨਹੀਂ ਵੀ ਇਹ ਕਿਵੇਂ ਜੰਮੀਆਂ। ਇੱਕ ਦੂਜਾ ਜਿਹੜੇ ਸਾਡੇ ਆਦਿਵਾਸੀ ਲੋਕ ਹੈ ਉਹਨਾਂ ਬਾਰੇ ਕੁਛ ਨਹੀਂ ਦੱਸਿਆ ਵੀ ਉਹ ਕਿਵੇਂ ਜੰਮੇ। ਜਿਹੜੇ ਚੰਡਾਲ ਤੇ ਜਿਹੜੇ ਸਾਡੇ ਜਿਨ੍ਹਾਂ ਨੂੰ ਅਸੀਂ ਅਛੂਤ ਕਹਿੰਦੇ ਰਹੇ ਹਾਂ, ਉਹ ਕਿਵੇਂ ਜੰਮੇ, ਉਹਨਾਂ ਬਾਰੇ ਵੀ ਕੋਈ ਜ਼ਿਕਰ ਨਹੀਂ ਹੈ। ਸੋ ਇਹ ਜਿਹੜਾ ਵਿਤਕਰਾ ਹੈਗਾ ਸਾਡੇ ਦੇਸ਼ ਦੇ ਵਿੱਚ ਵੀ ਤੇ ਦੁਨੀਆ ਦੇ ਵਿੱਚ ਵੀ, ਇਹਦੇ ਵਿਰੁੱਧ ਲੋਕ ਲੜਦੇ ਰਹੇ ਹੈ। ਇਹਦੇ 'ਚ ਜਿਹੜੀਆਂ 8 ਮਾਰਚ 1857 ਦੇ ਵਿੱਚ ਜਿਹੜੀਆਂ ਨਿਊਯਾਰਕ ਦੇ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਨੇ, ਉਹਨਾਂ ਨੇ ਵੱਧ ਉਜਰਤਾਂ ਲਈ ਤੇ ਕੰਮ ਦੇ ਘੰਟੇ 12 ਤੋਂ ਘਟਾ ਕੇ 10 ਘੰਟੇ, 16 ਤੋਂ ਘਟਾ ਕੇ 10 ਘੰਟੇ ਕਰਨ ਦੀ ਮੰਗ ਕੀਤੀ। ਇਸ ਤੋਂ ਬਾਅਦ ਕਲਾਰਾ ਜੈਟਕਨ ਇੱਕ ਔਰਤ ਹੋਈ, ਉਸ ਨੇ 1889 ਚ ਪੈਰਿਸ ਦੇ ਵਿੱਚ ਜਿਹੜੀ ਹੈ ਅੰਤਰਰਾਸ਼ਟਰੀ ਲੇਬਰ ਕਾਨਫਰੰਸ ਹੋਈ ਜਿਹੜੀ, ਉਹਦੇ 'ਚ ਔਰਤਾਂ ਲਈ ਬਰਾਬਰ ਦੇ ਅਧਿਕਾਰਾਂ ਦੀ ਮੰਗ ਕੀਤੀ, ਉਹਨੇ ਆਵਾਜ਼ ਬੁਲੰਦ ਕੀਤੀ। 1907 ਚ ਫੇਰ ਇਸ ਨੂੰ ਉਹ ਕੀਤਾ ਤੇ ਇਸ ਤਰ੍ਹਾਂ ਹੌਲੀ-ਹੌਲੀ ਇਸ ਦਿਨ ਨੂੰ ਅੰਤਰਰਾਸ਼ਟਰੀ ਔਰਤ ਦਿਵਸ ਤੇ ਮਨਾਇਆ ਜਾਣ ਲੱਗਾ। ਹੁਣ ਜਦੋਂ ਅਸੀਂ ਸਾਡੇ ਦੇਸ਼ 'ਚ ਦੇਖਦੇ ਹਾਂ, ਸਾਡੇ ਦੇਸ਼ ਦੇ ਵਿੱਚ ਇੱਕ ਔਰਤਾਂ ਉਹ ਨੇ ਜਿਹੜੀਆਂ ਜਾਂ ਤਾਂ ਘਰਾਂ 'ਚ ਆਪਦਾ ਹੀ ਘਰੇਲੂ ਕੰਮ ਕਰਦੀਆਂ ਨੇ ਜਾਂ ਉਹਨਾਂ ਦੇ ਘਰਾਂ ਦੇ ਵਿੱਚ ਕੋਈ ਹੋਰ ਜਿਹੜੀਆਂ ਗਰੀਬ ਤਬਕੇ ਦੀਆਂ ਔਰਤਾਂ ਨੇ ਉਹ ਕੰਮ ਕਰਦੀਆਂ ਨੇ। ਚਾਹੇ ਇੰਨੇ ਸਾਲਾਂ ਤੋਂ ਇੱਕ ਇਤਿਹਾਸ ਬਣ ਗਿਆ ਵੀ ਔਰਤ ਦਿਵਸ ਮਨਾਇਆ ਜਾ ਰਿਹਾ ਹੈ, ਪਰ ਉਹਨਾਂ ਨੂੰ ਅੱਜ ਦੀ ਤਰੀਕ 'ਚ ਵੀ ਪਤਾ ਨਹੀਂ ਕਿ ਉਹਨਾਂ ਦਾ ਕੋਈ ਦਿਨ ਹੈ ਅੱਜ। ਇਹ ਜਿਹੜੀਆਂ ਔਰਤਾਂ ਨੇ, ਇੱਕ ਸਾਡੀਆਂ ਕੰਮਕਾਜੀ ਔਰਤਾਂ ਨੇ ਜਿਹੜੀਆਂ ਅੱਡ-ਅੱਡ ਮਹਿਕਮਿਆਂ 'ਚ ਥਾਵਾਂ ਤੇ ਕੰਮ ਕਰਦੀਆਂ ਨੇ, ਦਫ਼ਤਰਾਂ 'ਚ, ਸਕੂਲਾਂ 'ਚ, ਬਾਕੀ ਥਾਵਾਂ ਦੇ ਉੱਤੇ। ਉਹਨਾਂ 'ਚੋਂ ਕੁਝ ਕੁ ਸੈਕਸ਼ਨ ਜਿਹੜਾ ਹੈ, ਕੁਝ ਕੁ ਤਬਕਾ, ਉਹਨੂੰ ਪਤਾ ਹੈ ਵੀ ਅੱਜ ਔਰਤਾਂ ਦਾ ਦਿਨ ਹੈ। ਉਹਨਾਂ ਲਈ ਔਰਤ ਦਾ ਦਿਨ ਜਿਹੜਾ ਹੈ, ਕੁਛ ਹੱਦ ਤੱਕ ਉਹਨਾਂ ਦੀਆਂ ਤਨਖਾਹਾਂ ਦਾ, ਕੁਛ ਹੱਦ ਤੱਕ ਬਰਾਬਰ ਦੇ ਦਰਜਿਆਂ ਦਾ, ਕੁਛ ਇਹਨਾਂ ਗੱਲਾਂ ਦਾ ਹੋ ਸਕਦਾ ਹੈ। ਸਮੁੱਚੇ ਤੌਰ ਤੇ ਸਮਾਜਿਕ ਰੂਪ ਦੇ ਵਿੱਚ ਉਹਨਾਂ ਦਾ ਰਾਜਨੀਤੀ 'ਚ ਵੀ ਬਰਾਬਰ ਦਾ ਹਿੱਸਾ ਹੋਵੇ, ਧਾਰਮਿਕਤਾ 'ਚ ਵੀ ਉਹਨਾਂ ਦਾ ਬਰਾਬਰ ਦਾ ਹਿੱਸਾ ਹੋਵੇ, ਸਮਾਜ ਦੀ ਹਰ ਕੰਮ ਦੇ ਵਿੱਚ ਉਹਨਾਂ ਦੀ ਪੁੱਛ ਪੜਤਾਲ ਹੋਵੇ, ਬਰਾਬਰ ਉਹਨਾਂ ਨੂੰ ਮੰਨਿਆ ਜਾਵੇ, ਹਾਲੇ ਉਹਨਾਂ ਦੇ ਵਿੱਚ ਵੀ ਓਨੀ ਜਾਗਰੂਕਤਾ ਨਹੀਂ ਹੈ। ਇੱਕ ਸਾਡੇ ਬਹੁਤ ਸਾਰੇ ਪ੍ਰੋਫੈਸ਼ਨਲ ਲੋਕ ਨੇਗੇ, ਜਿਨ੍ਹਾਂ ਦੇ ਵਿੱਚ ਜੱਜ ਨੇ, ਵਕੀਲ ਨੇ, ਵੱਡੇ ਵੱਡੇ ਅਦਾਰਿਆਂ ਤੇ ਕੰਮ ਕਰਦੇ ਲੋਕ ਨੇ, ਉਹਨਾਂ ਦੇ ਵਿੱਚ ਵੀ ਕੁਛ ਕੁਛ ਟਾਵੀਂ ਟਾਵੀਂ ਇੱਕ ਅੱਧੀ ਕੋਈ ਔਰਤ ਅਜਿਹਾ ਵੀ ਵਰਖਾਵਾ ਹੋ ਜਾਂਦੀ ਹੈ ਜਿਹੜੀ ਉਸੇ ਮਾਨਸਿਕਤਾ ਦਾ ਪ੍ਰਗਟਾਵਾ ਕਰਦੀ ਹੈ ਜਿਹੜੀ ਮਾਨਸਿਕਤਾ ਔਰਤਾਂ ਨੂੰ ਦਬਾ ਕੇ ਰੱਖਦੀ ਹੈ। ਸੋ ਇਸ ਨੂੰ ਸਮੁੱਚੇ ਸਪੈਕਟਰਮ ਨਾਲ ਵੀ ਔਰਤਾਂ ਦੇ ਹੱਕ ਜਿਹੜੇ ਕੀ ਨੇ, ਉਹਨੂੰ ਲੈਣ ਲਈ ਇਹ ਇਕੱਲਾ ਜੇ ਔਰਤ ਦੱਬੀ ਰਹੇ, ਜੇ ਔਰਤ ਦੇ ਉੱਤੇ ਜ਼ੁਲਮ ਹੁੰਦਾ ਹੋਵੇ, ਇਹ ਇਕੱਲਾ ਔਰਤ ਦੇ ਉੱਤੇ ਜ਼ੁਲਮ ਨਹੀਂ, ਇਹ ਸਮਾਜ ਦੇ ਉੱਤੇ ਜ਼ੁਲਮ ਹੈ। ਤੇ ਇਸ ਨੂੰ ਸਾਨੂੰ ਸਮੁੱਚੇ ਸਮਾਜ ਦੇ ਤੌਰ ਤੇ ਔਰਤ ਮਰਦ ਨੂੰ ਬਿਨਾਂ ਇੱਕ ਦੂਜੇ ਦੇ ਭਿੰਨ ਭੇਦ ਦੇ, ਜੇ ਗੁਰੂ ਨਾਨਕ ਸਾਹਿਬ ਨੇ ਕਿਹਾ, ਉਹ ਆਪ ਖੁਦ ਕਿਹੜਾ ਔਰਤ ਨੇ? ਉਹ ਵੀ ਤਾਂ ਇੱਕ ਮਨੁੱਖ ਨੇ ਨਾ, ਮਤਲਬ ਗੁਰੂ ਨੇ। ਤੇ ਉਹ ਜੇ ਉਹ ਔਰਤ ਦੇ ਹੱਕ 'ਚ ਬੋਲ ਸਕਦਾ, ਤਾਂ ਅਸੀਂ ਸਮੁੱਚੇ ਮਰਦ ਇਸ ਗੱਲ ਦੇ ਵਿੱਚ ਸਾਡੀਆਂ ਜਿਹੜੀਆਂ ਔਰਤ ਭੈਣਾਂ, ਸਾਡੀਆਂ ਬੇਟੀਆਂ, ਸਾਡੀਆਂ ਮਾਵਾਂ, ਸਾਡੇ ਜੀਵਨ ਸਾਥੀ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਮਾਨਸਿਕਤਾ ਵਿਰੁੱਧ ਤੇ ਇਹਨਾਂ ਵਿਤਕਰਿਆਂ ਵਿਰੁੱਧ ਕਿਉਂ ਨਹੀਂ ਲੜ ਸਕਦੇ? ਅੱਜ ਦੇ ਸਵਾਲ 'ਚ ਸਾਨੂੰ ਇਹ ਸੋਚਣ ਦੀ ਲੋੜ ਹੈਗੀ।
ਦੂਜੀ ਗੱਲ ਦੋਸਤੋ ਇਹ ਹੈ ਕਿ ਫਰਵਰੀ 2020 ਦੇ ਵਿੱਚ ਜਿਹੜੀਆਂ ਦਿੱਲੀ ਦੀਆਂ ਚੋਣਾਂ ਹੋਈਆਂ, ਉਹਦੇ 'ਚ ਬੀਜੇਪੀ ਦੇ ਆਗੂਆਂ ਨੇ ਬੜੀਆਂ ਬਹੁਤ ਨਫ਼ਰਤੀ ਟਿੱਪਣੀਆਂ ਕੀਤੀਆਂ ਸੀ। ਹੁਣ ਉਹਨਾਂ 'ਚੋਂ ਇੱਕ ਮੰਤਰੀ ਹੈ ਕਪਿਲ ਮਿਸ਼ਰਾ ਜੀ, ਦਿੱਲੀ ਦੇ ਮੰਤਰੀ ਬਣੇ ਹੋਏ ਹੈ ਤੇ ਮੰਤਰੀ ਵੀ ਹੈਗੇ ਕਾਨੂੰਨ ਤੇ ਨਿਆਂ ਮੰਤਰੀ। ਨਿਆਂ ਦੇਣ ਵਾਲਾ ਬੰਦਾ ਕੀ ਗੱਲਾਂ ਕਰਦਾ ਰਿਹਾ, ਉਹਦੇ ਤੇ ਕੱਲ੍ਹ ਇੱਕ ਕੇਸ ਸੀਗਾ ਰਾਊਜ਼ ਐਵੇਨਿਊ ਕੋਰਟ ਦਿੱਲੀ ਦਾ। ਉੱਥੋਂ ਦੇ ਜੱਜ ਸਾਹਿਬ ਜਿਹੜੇ ਆ ਜਤਿੰਦਰ ਸਿੰਘ ਜੀ, ਉਹਨਾਂ ਨੇ ਜਿਹੜੇ ਉਹਦੇ ਤੇ FIR ਹੋਈ ਤੇ ਉਹ ਫਿਰ ਉਹਦਾ ਜਿਹੜਾ ਹੈ, ਉਹਨੇ ਉਹਦੇ ਖਿਲਾਫ ਆਪਣੀ ਪਾਈ ਸੀ ਅਪੀਲ ਤੇ ਉੱਥੇ ਉਹਦੇ ਤੇ ਰਿਵਿਊ ਪਾਈ ਸੀਗੀ। ਤੇ ਉਹਦੇ 'ਚ ਬੋਲਦਿਆਂ ਹੋਇਆਂ ਉਹਨਾਂ ਨੇ ਕਿਹਾ ਵੀ ਜਿਹੜਾ ਇਹਨੇ ਕੁਛ ਕਿਹਾ ਹੈਗਾ, ਇੱਕ ਤਾਂ ਲਿਖਿਆ ਵੀ 8 ਫਰਵਰੀ ਨੂੰ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋ ਰਿਹਾ ਹੈ, ਯਾਨੀ ਅਸੀਂ ਇੰਡੀਆ ਵੱਲੋਂ ਖੇਡ ਰਹੇ ਹਾਂ ਬੀਜੇਪੀ ਵਾਲੇ, ਤੇ ਜਿਹੜੇ ਦੂਜੇ ਵਿਰੋਧੀ ਨੇ ਆਮ ਆਦਮੀ ਪਾਰਟੀ, ਉਹ ਪਾਕਿਸਤਾਨ ਵਾਲੇ ਪਾਸਿਓਂ ਖੇਡ ਰਹੀ ਹੈ। ਇੱਕ ਹੋਰ ਟਿੱਪਣੀ ਉਹਨੇ ਕੀਤੀ ਕਿ ਜਿਹੜਾ ਸ਼ਹੀਨ ਬਾਗ ਹੈ ਉਹਦੇ 'ਚ ਪਾਕ ਦੀ ਐਂਟਰੀ, ਪਾਕਿਸਤਾਨ ਦੀ ਐਂਟਰੀ ਹੋ ਸਕਦੀ ਹੈ, ਪਾਕਿਸਤਾਨ ਉੱਥੇ ਆ ਵੜਿਆ। ਤੇ ਤੁਹਾਡੀ ਉੱਤੇ ਕਿ ਦਿੱਲੀ ਦੇ ਵਿੱਚ ਸਰਕਾਰ ਹੈ, ਪੁਲਿਸ ਤੁਹਾਡੇ ਕੋਲ ਹੈ, ਜੇ ਪਾਕਿਸਤਾਨ ਉੱਥੇ ਐਂਟਰ ਕਰ ਗਿਆ ਤੁਸੀਂ ਉੱਥੇ ਕੀ ਕਰਦੇ ਹੋ? ਇਹ ਤਾਂ ਸਗੋਂ ਤੁਹਾਡੀ ਸਰਕਾਰ ਤੇ ਇਲਜ਼ਾਮ ਹੋਣਾ ਚਾਹੀਦਾ, ਉਹਨਾਂ ਨੂੰ ਸਵਾਲ ਪੁੱਛ ਫਿਰ ਤਾਂ। ਪਰ ਕਿਉਂਕਿ ਨਫ਼ਰਤ ਫੈਲਾਉਣੀ ਹੈ, ਜੱਜ ਸਾਹਿਬ ਨੇ ਬਿਲਕੁਲ ਠੀਕ ਨੋਟ ਕੀਤਾ ਵੀ ਇਹ ਜਿਹੜਾ ਪਾਕਿਸਤਾਨ ਸ਼ਬਦ ਦੀ ਜਿਹੜੀ ਵਰਤੋਂ ਕੀਤੀ ਹੈ ਕਪਿਲ ਮਿਸ਼ਰਾ ਜੀ ਨੇ, ਇਹ ਐਡੇ ਸ਼ੈਤਾਨੀ ਭਰੇ ਢੰਗ ਨਾਲ ਕੀਤੀ ਹੈ ਕਿ ਜਿਹਦੇ ਨਾਲ ਲੋਕਾਂ ਦੇ ਵਿੱਚ ਹਿੰਦੂ ਮੁਸਲਮ ਦਾ ਪਾੜਾ ਵਧਾ ਕੇ ਉਹਦੇ 'ਚ ਵੋਟਾਂ 'ਚੋਂ ਫਾਇਦਾ ਲਿਆ ਜਾ ਸਕੇ। ਹੁਣ ਦੇਖਦੇ ਹਾਂ ਅੱਗੇ ਕੀ ਬਣਦਾ ਉਹ। ਤੇ ਉਹਨਾਂ ਦੀ ਇਹ ਟਿੱਪਣੀ ਦੇ ਨਾਲ ਅਸੀਂ ਬਿਲਕੁਲ ਸਹਿਮਤ ਹਾਂ ਕਿ ਇਹ ਜਾਣਬੁੱਝ ਕੇ ਹੋ ਰਿਹਾ ਹੈ। ਇਹ ਕਿਹੜਾ ਰੁਕ ਗਿਆ? ਕੱਲ੍ਹ ਰਾਜਸਥਾਨ ਦੀ ਅਸੈਂਬਲੀ ਦੇ ਵਿੱਚ ਉੱਥੇ ਇੱਕ ਕਾਂਗਰਸ ਦਾ ਜਿਹੜਾ ਚੀਫ ਵਿਪ ਹੈਗਾ ਪਾਕਿਸਤਾਨ ਆਪਣੇ ਰਾਜਸਥਾਨ ਅਸੈਂਬਲੀ ਦੇ ਵਿੱਚ, ਉਸ ਨੇ ਜਿਹੜਾ ਰਫੀਕ ਖਾਨ, ਉਹਨੇ ਕੋਈ ਗੱਲ ਪੁੱਛਿਆ ਸਵਾਲ ਸੂਲ, ਤੇ ਉਹਦੇ 'ਚ ਬੀਜੇਪੀ ਦਾ MLA ਖੜਾ ਹੋ ਕੇ ਉਹਨੂੰ ਬੋਲਣ ਲੱਗ ਗਿਆ। ਉਹ ਕਹਿੰਦਾ ਤੂੰ ਤਾਂ ਪਾਕਿਸਤਾਨੀ ਹੈ। ਰੌਲਾ ਪੈ ਗਿਆ ਉਹਦੇ ਤੇ। ਤੇ ਅਜੇ ਅਸੈਂਬਲੀ ਦੇ ਸਪੀਕਰ ਨੂੰ ਕਿਹਾ ਵੀ ਤੂੰ ਇਹਦੇ ਸ਼ਬਦ ਕੱਢ, ਹਾਲੇ ਕੱਢੇ ਨਹੀਂ, ਉਹ ਕਿਹਾ ਵੀ ਕੱਢ ਦੂੰਗਾ। ਮਤਲਬ ਇਹ ਹੈ, ਜੇ ਪਾਰਲੀਮੈਂਟ ਦੇ ਵਿੱਚ ਬੀਜੇਪੀ ਦਾ ਇੱਕ MP BSP ਦੇ MP ਨੂੰ ਮੁੱਲਾ ਤੇ ਬਹੁਤ ਕੁਝ ਕਹਿੰਦਾ ਹੈ, ਤੇ ਇਹ ਇੱਕ ਰਿਵਾਜ ਬਣਦਾ ਜਾ ਰਿਹਾ ਹੈ। ਇਸ ਦੇ ਉੱਤੇ ਅਦਾਲਤਾਂ ਨੂੰ ਸਖਤ ਹੁਕਮ ਕਰਨੇ ਚਾਹੀਦੇ ਹੈ ਕਿ ਜਿਹੜਾ ਬੰਦਾ ਅਜਿਹਾ ਬੋਲਦਾ ਉਹਨੂੰ ਘੱਟੋ ਘੱਟ ਸਜ਼ਾ ਜ਼ਰੂਰ ਦਿਓ ਕੁਝ ਸਮੇਂ ਦੀ, ਪ੍ਰਵਾਨ ਕਰ ਲਓ ਇਹਦੇ 'ਚ ਵੀ ਇਹਦੀ ਕੀ ਸਜ਼ਾ। ਜਿਹੜੇ ਇਸ ਤਰ੍ਹਾਂ ਦੀ ਨਫ਼ਰਤ ਫੈਲਾਉਂਦੇ ਆ ਲੋਕ, ਐਡੇ ਨਫ਼ਰਤੀ ਹੈ, ਤੇ ਬਾਹਰ ਬਾਜ਼ਾਰਾਂ 'ਚ ਸੜਕਾਂ ਤੇ ਕੀ ਹੁੰਦਾ ਇਹਦਾ ਤਾਂ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਕਿ ਉਹਨਾਂ ਨੂੰ ਦੂਜੇ ਦਰਜੇ ਦਾ ਸ਼ਹਿਰੀ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਅਗਲੀ ਗੱਲ ਦੋਸਤੋ ਇਹ ਹੈ ਕਿ ਟਰੰਪ ਸਾਹਿਬ ਨੇ ਦਬਕੇ ਦੇ ਦਬਕੇ ਮਾਰੇ ਆ ਭਾਰਤ ਨੂੰ। ਭਾਰਤ ਚੁੱਪ ਰਿਹਾ ਵੀ ਮੈਂ ਟ੍ਰੈਫਿਕ ਵਧਾ ਦੂੰਗਾ, ਮੈਂ ਆਹ ਕਰ ਦੂੰਗਾ, ਤੁਸੀਂ ਐਂ ਕਰ ਲਿਓ, 2 ਅਪ੍ਰੈਲ ਨੂੰ ਹੋ ਰਿਹਾ ਕੀ ਹੁੰਦਾ ਹੈ। ਤੇ ਸਾਡੇ ਜਿਹੜੇ ਵਣਜ ਮੰਤਰੀ ਜੀ ਆ, ਉਹ ਵਣਜ ਕਰਨ ਗਏ ਹੋਏ ਸੀਗੇ ਅਮਰੀਕਾ ਦੇ ਵਿੱਚ। ਉਹ ਹੁਣ ਕੀ ਖੱਟ ਕੇ ਲਿਆਏ ਹੈ? ਅਸੀਂ ਤਾਂ ਬੋਲੀਆਂ ਪਾਉਂਦੇ ਰਹੇ ਹਾਂ ਪੰਜਾਬ ਦੇ ਲੋਕ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਕੀ ਲਿਆਂਦਾ। ਤੇ ਹੁਣ ਉਹ ਖੱਟ ਕੇ ਕੀ ਲੈ ਕੇ ਆਏ ਆ, ਉਹਦੇ 'ਚ ਅੱਜ ਅਮਰੀਕਾ ਦਾ ਜਿਹੜਾ ਸੈਕਟਰੀ ਹੈ, ਕਮਰਸ ਸੈਕਟਰੀ ਹੈ, ਉੱਥੋਂ ਦਾ ਵਣਜ ਸੈਕਟਰੀ ਹੈ ਜਿਹੜਾ, ਉਹਦੇ ਕੁਝ ਬਿਆਨ ਸਾਰੀਆਂ ਅਖਬਾਰਾਂ 'ਚ ਲੱਗੇ ਹੋਏ ਹੈ। ਉਹ ਕਹਿੰਦੇ ਹੈ ਪਹਿਲਾਂ ਤਾਂ ਵੀ ਤੁਸੀਂ ਜਿਹੜਾ ਰੂਸ ਤੋਂ ਬਹੁਤ ਜ਼ਿਆਦਾ ਡਿਫੈਂਸ ਦਾ ਸਮਾਨ ਲੈ ਰਹੇ ਹੋ ਲੰਬੇ ਸਮੇਂ ਤੋਂ, ਉਹਨੂੰ ਘਟਾਓ, ਸਾਡੇ ਤੋਂ ਲਓ, ਕਿਉਂਕਿ ਭਾਰਤ ਤੇ ਅਮਰੀਕਾ ਦਾ ਜਿਹੜਾ ਵਪਾਰ ਹੈ, ਉਹਦੇ 'ਚ ਵਪਾਰਕ ਘਾਟਾ ਅਮਰੀਕਾ ਦਾ ਜ਼ਿਆਦਾ ਹੈ। ਥੋੜਾ ਸਮਾਨ ਅਸੀਂ ਉੱਥੋਂ ਉਹਨੂੰ ਭੇਜਦੇ ਹਾਂ ਤੇ ਜ਼ਿਆਦਾ ਸਮਾਨ, ਸੌਰੀ, ਥੋੜਾ ਸਮਾਨ ਉਹਨਾਂ ਤੋਂ ਖਰੀਦਦੇ ਹਾਂ, ਜ਼ਿਆਦਾ ਸਮਾਨ ਉਹਨੂੰ ਭੇਜਦੇ ਹਾਂ, ਤਾਂ ਕਿ ਸਾਨੂੰ ਜਿਹੜੀ ਫੋਰਨ ਕਰੰਸੀ ਹੈ ਜ਼ਿਆਦਾ ਆਉਂਦੀ ਹੈ। ਅਮਰੀਕਾ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਇਹ ਅਸੀਂ ਬੈਲੈਂਸ ਕਰ ਦਈਏ, ਬਰਾਬਰ ਜਾ ਕਰ ਦਈਏ। ਕੁਝ ਚੀਜ਼ਾਂ ਇਹਨਾਂ ਨੂੰ ਥੋਪ ਦਈਏ ਜਿਹੜੇ ਜਹਾਜ਼ਾਂ ਦੀ ਨਹੀਂ ਵੀ ਲੋੜ, ਜਿਹੜੇ ਖਰਾਬ ਹੋਏ ਹੋਏ ਆ, ਜਿਨ੍ਹਾਂ ਬਾਰੇ ਖੁਦ ਜਿਹੜਾ ਐਲਨ ਮਸਕ ਹੈ ਕਹਿ ਰਿਹਾ ਵੀ ਇਹ ਤਾਂ ਕੁਝ ਕੰਮ ਦੇ ਨਹੀਂ ਹੈਗੇ, ਉਹ ਵੀ ਸਾਡੇ ਜ਼ਿੰਮੇ ਮੜ੍ਹਤੇ ਜਾਣ ਤਾਂ ਕਿ ਉਹ ਪੈਸਿਆਂ ਦਾ ਜਿਹੜਾ ਬਰਾਬਰ ਹੋ ਜੇ ਕੰਮ। ਤੇ ਹੁਣ ਉਹਦਾ ਆਹ ਤਰੀਕਾ ਹੈ, ਉਹਨੇ ਕੱਢਿਆ ਵੀ ਸਾਥੋਂ ਡਿਫੈਂਸ ਵਾਲਾ ਸਮਾਨ ਖਰੀਦੋ, ਅਮਰੀਕਾ ਰਸੀਆ ਨੂੰ ਛੱਡ ਦਿਓ ਤੁਸੀਂ। ਦੂਜੀ ਗੱਲ ਉਹਨੇ ਕੀ ਕਹੀ ਹੈ ਕਿ ਵੀ ਆਹ ਟੈਰਿਫ ਵਾਲਾ ਵੀ ਹੈਗਾ, ਤੇ ਉਹਦੇ ਵਿੱਚ ਉਹ ਕਹਿੰਦੇ ਵੀ ਤੁਸੀਂ ਤੁਹਾਡੀ ਜਿਹੜੀ ਖੇਤੀਬਾੜੀ ਹੈ ਨਾ, ਇਹਨੂੰ ਤੁਸੀਂ ਬੜਾ ਪ੍ਰੋਟੈਕਟ ਕਰਕੇ ਰੱਖਿਆ ਹੋਇਆ, ਖੇਤੀਬਾੜੀ ਨੂੰ ਖੋਲੋ ਸਾਡੇ ਵਾਸਤੇ, ਅਸੀਂ ਫਿਰ ਦੇਖਿਓ ਕੀ ਵਾਰੇ ਨਿਆਰੇ ਹੁੰਦੇ ਆ। ਭਾਰਤ ਦੀ ਸਰਕਾਰ ਨੇ ਪਹਿਲਾਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਨੇ ਅੱਡ ਅੱਡ ਤਰੀਕਿਆਂ ਨਾਲ। ਪਹਿਲਾਂ ਉਹਨੇ ਫਿਰ ਉਹਨੇ ਤਿੰਨ ਕਾਨੂੰਨ ਲਿਆਂਦੇ, ਲੋਕ ਲੜ ਕੇ ਉਹਨਾਂ ਨੂੰ ਵਾਪਸ ਕਰਾ ਗਏ। ਫਿਰ ਉਹਨੇ ਹੁਣ ਆਹ ਮੰਡੀ ਵਾਲੇ ਲੈ ਕੇ ਆਉਂਦੇ ਆ, ਉਹਦੇ ਖਿਲਾਫ ਲੋਕ ਲੜ ਰਹੇ ਆ, ਕਿਸਾਨ ਲੜ ਰਹੇ ਆ, ਦੇਸ਼ ਭਰ ਦੀ ਮੂਵਮੈਂਟ ਬਣਨ ਦੀਆਂ ਸੰਭਾਵਨਾਵਾਂ ਨੇ ਉਹਦੇ ਉੱਤੇ। ਤੇ ਹੁਣ ਜਦੋਂ ਅਮਰੀਕਾ ਦਾ ਇਹ ਦਬਾਅ ਫੇਰ ਪੈਣਾ ਤਾਂ ਇਸ ਲਹਿਰ ਨੇ ਹੋਰ ਤਿੱਖੀ ਹੋਣਾ ਹੈ। ਤੇ ਇਸ ਦੇ ਪਿੱਛੇ ਕਿਉਂਕਿ ਮੋਦੀ ਜੀ ਤਾਂ ਚੁੱਪ ਬੈਠੇ, ਜਿਹੜਾ ਉਹ ਕਾਰਟੂਨ ਬਣਿਆ, ਚਾਹੇ ਉਹਦੇ ਤੇ ਦਿੱਲੀ ਆਪਣੇ ਮਦਰਾਸ ਦੀ ਹਾਈ ਕੋਰਟ ਨੇ ਕਹਿਤਾ ਵੀ ਇੱਕ ਵਾਰੀ ਮਾੜਾ ਜਿਹਾ ਲਾਹ ਕੇ ਤੁਸੀਂ ਉਹ ਕਰ ਲਓ ਤੇ ਇਹਦੇ ਤੇ ਜਿਹੜੀਆਂ ਪਾਬੰਦੀਆਂ ਸਰਕਾਰ ਨੇ ਲਾਈਆਂ ਨੇ ਉਹ ਹਟ ਜਾਣਗੀਆਂ। ਉਹ ਜਿਹੜਾ ਕਾਰਟੂਨ ਹੈ ਅਸਲ 'ਚ, ਅਸੀਂ ਪਹਿਲਾਂ ਵੀ ਇੱਕ ਦਿਨ ਗੱਲ ਕੀਤੀ ਸੀ ਵੀ ਉਹ ਮੋਦੀ ਜੀ ਨੂੰ ਬਿਲਕੁਲ ਉਹਨਾਂ ਨੇ ਜਕੜਿਆ ਹੋਇਆ ਹੈਗਾ ਬੇੜੀਆਂ ਦੇ ਵਿੱਚ, ਟਰੰਪ ਬੈਠਾ ਹੈਗਾ ਤੇ ਨਾਲ ਮੈਂ ਤਾਂ ਸਮਝਦਾ ਵੀ ਕਿ ਉਹਦੇ ਨਾਲ ਮੋਦੀ ਦਾ ਮੂੰਹ ਵੀ ਬੰਨ੍ਹ ਦੇਣਾ ਚਾਹੀਦਾ ਸੀ, ਉਹ ਤੇ ਵੀ ਪੱਟੀ ਲਾ ਦੇਣੀ ਚਾਹੀਦੀ ਸੀ ਵੀ ਜਕੜਿਆ ਵੀ ਰਹੇਗਾ ਤੇ ਬੋਲੇਗਾ ਵੀ ਕੁਛ ਨਹੀਂ। ਸੋ ਜੇ ਉਹਨੇ ਨਾ ਬੋਲਿਆ ਤੇ ਖੇਤੀ ਦੇ ਉੱਤੇ ਹਮਲਾ ਹੋਇਆ, ਭਾਰਤ ਦੇ ਉੱਤੇ, ਭਾਰਤ ਦੇ ਡਿਫੈਂਸ ਦੇ ਉੱਤੇ ਹਮਲਾ ਹੋਇਆ, ਤਾਂ ਭਾਰਤੀ ਲੋਕ ਇਹਦੇ ਵਿਰੁੱਧ ਬੋਲਣਗੇ। ਇਹ ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਵੀ ਕੋਠੀ 'ਚ ਗੁੜ ਭੰਨ ਲਓਗੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।